ਸਾਰੇ ਆਪਣੇ ਸਮਰਥਕਾਂ ਨੂੰ ਇਕੱਠੇ ਕਰਕੇ ਜਿਸ ਜਿਹੜੇ ਵੀ ਨਾਲ ਮਰਜ਼ੀ ਧੱਕਾ ਹੋਵੇ, ਉਹਦੀ ਆਵਾਜ਼ ਬਣਨਾ ਮੇਰਾ
ਬਾਬੂ, ਦੋ ਹਜ਼ਾਰ ਸਤਾਈ ਚੋਣਾਂ ਲੜਨ ਦਾ ਲੜਨ ਦਾ ਐਲਾਨ ਕੀਤਾ ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ?
ਬੇਟਾ, ਉਹ ਤਾਂ ਹਾਲੇ ਸਮਾਂ ਪਿਆ, ਪਰ ਐਲਾਨ ਹੈਗਾ ਤੇ ਉਹ ਇਸ ਫੀਲਡ ਦੇ ਵਿੱਚ ਫਿਰਦੇ ਤਾਂ ਆਜ਼ਾਦ ਤੌਰ ਤੇ ਇਲੈਕਸ਼ਨ ਲੜਾਂਗੇ।
ਬਾਪੂ ਜੀ, ਕੀ ਕਾਰਨ ਮੰਨਦੇ ਹੋ ਜਿਹੜਾ ਅਦਾਲਤ ਇਨਸਾਫ ਨੂੰ ਜਿਹੜੀ ਦੇਰੀ ਹੋ ਰਹੀ ਹੈ, ਕਾਰਨ ਕੀ ਮੰਨਦੇ ਹੋ ਤੁਸੀਂ ਕਿ ਇਨਸਾਫ ਕਿਉਂ ਨਹੀਂ ਮਿਲ ਰਿਹਾ?
ਕਾਰਨ ਮੰਨਦਾ ਜੀ, ਸਰਕਾਰ, ਕੁਛ ਪੋਲੀਟੀਸ਼ੀਅਨ, ਕੁਛ ਅਫਸਰ ਗੈਂਗਸਟਰਾਂ ਦੇ ਨਾਲ ਰਲੇ ਹੋਏ ਨੇ ਔਰ ਮੋਟੀ ਕਮਾਈ ਕੀਤੀ ਜਾ ਰਹੀ ਹੈ। ਇਹ ਇੱਕ ਬਹੁਤ ਵੱਡਾ ਨੈਕਸਸ ਹੈ, ਉੱਪਰ ਹੱਥ ਨਹੀਂ ਪੈਂਦਾ। ਤੁਸੀਂ ਦੇਖਿਓਗੇ ਜਿਵੇਂ ਚਿੱਟੇ ਵਾਲੀ ਕੁੜੀ ਹੈ ਵਿਚਾਰੀ, ਉਹ ਕੱਲੀ, ਉਹ ਤੇ ਉਹ ਤੇ ਕਾਹਤੋਂ ਕਾ- ਕੈਮਰਾ ਕੱਸਿਆ? ਉਹ ਕਾਂਸਟੇਬਲ ਹੈ। ਜਿਹੜੀਆਂ ਵੱਡੀਆਂ ਮੱਛੀਆਂ, ਉਹਨਾਂ ਨੂੰ ਕੋਈ ਹੱਥ ਨਹੀਂ ਪਾਉਂਦਾ। ਇਹ ਗੱਲ ਕਲੀਅਰ ਚਿੱਟੇ ਦਿਨ ਵਰਗੀ ਸਾਫ਼। ਜੇ ਮੈਂ ਤੁਹਾਨੂੰ ਆਪਣੇ ਕੇਸ ਦੇ ਵਿੱਚ ਦੱਸਣਾ ਤਾਂ ਸਾਰਾ ਦਾਲ ਹੀ ਕਾਲੀ ਹੈ। ਤੁਹਾਡੇ ਸਾਹਮਣੇ ਸ਼ਹਿਜ਼ਾਦ ਭੱਟੀ ਬੋਲਿਆ, ਉਹਨੇ ਕਲੀਅਰ ਕਿਹਾ ਕਿ ਉਹ ਇਹਨਾਂ ਦੇ ਇੱਕ ਦੋਸ਼ੀਆਂ ਦੇ ਵਿੱਚੋਂ ਇੱਕ ਦੋਸ਼ੀ ਮੰਨਿਆ। ਠੀਕ ਹੈ, ਸਾਡੀ ਸਰਕਾਰ ਤਾਂ ਉਹਨੂੰ ਕਹਿੰਦੀ ਤਾਂ ਦੂਜੇ ਮੁਲਕ ਦਾ ਅੱਤਵਾਦੀ ਹੈ, ਪਰ ਮੈਂ ਕਹਿੰਦਾ ਚਲੋ ਫਿਰ ਵੀ ਉਹਦੇ ਚ ਰੱਬ ਵਸਿਆ। ਉਹਨੇ ਸੱਚੀ ਗੱਲ ਲੋਕਾਂ ਦੇ ਸਾਹਮਣੇ ਤੁਹਾਡੇ ਕੋਲ ਤਾਂ ਪਹੁੰਚੀ ਨਹੀਂ ਪਹੁੰਚੀ। ਹਥਿਆਰ ਕਿੱਥੋਂ ਆਏ, ਪੈਸਾ ਕਿਵੇਂ ਗਿਆ, ਕਿਹਦੇ ਕੋਲੇ ਗਿਆ, ਕਿਹੜੇ ਵੈਪਨ ਆਏ, ਤਾਂ ਸਰਕਾਰ ਜੇ ਚਾਹੁੰਦੀ ਤਾਂ ਉਸ ਗੱਲ ਤੋਂ ਬਹੁਤ ਕੁਝ ਜਾਂਚ ਕਰਕੇ ਕੱਢਿਆ ਜਾ ਸਕਦਾ, ਪਰੰਤੂ ਗਵਰਨਮੈਂਟ ਕਰੇਗੀ ਨਹੀਂ।
ਬਾਪੂ ਜੀ, ਇੱਕ ਪਿਛਲੇ ਦਿਨ ਇੱਕ ਦਿੱਲੀ ਤੋਂ ਇੱਕ ਗੈਂਗਸਟਰ ਕਾਬੂ ਕੀਤਾ ਗਿਆ ਸੀਗਾ, ਉਹਦੀ ਇੱਕ ਵਾਰੀ ਨਿਊਜ਼ ਆਈ, ਉਸ ਤੋਂ ਬਾਅਦ ਉਹਦਾ ਪਤਾ ਹੀ ਨਹੀਂ ਵੀ ਕਿੱਥੇ ਰੱਖਿਆ ਸਰਕਾਰ ਨੇ, ਕਿੱਧਰ ਗਿਆ ਉਹ ਜੀਵਨ ਜੋਤ।
ਤੁਸੀਂ ਦੇਖੋ, ਮੈਂ ਜਿੰਨੇ ਬੰਦਿਆਂ ਨੂੰ ਨਾਮਜ਼ਦ ਕੀਤਾ, ਬਾਈ ਨੇਮ ਕੀਤਾ।
ਜੀ।
ਜਿਹੜਾ ਜੀਵਨ ਜੋਤ ਉੱਥੋਂ ਜਾ ਕੇ ਪੁਲਿਸ ਸਰਕਾਰ ਨੇ ਛੱਡਿਆ, ਉਹਨੂੰ ਅਰੈਸਟ ਕੀਤਾ ਕਿਹੜਾ ਏਅਰਪੋਰਟ ਅਥਾਰਟੀ ਨੇ, ਪਰੰਤੂ ਫਿਰ ਵੀ ਛੱਡਤਾ, ਜਦ ਕਿ ਉਹਦਾ ਐਫ ਆਈ ਆਰ ਦੇ ਵਿੱਚ ਨਾਂ ਹੈ।
ਜੀ। ਜੀ।
ਉਹ ਉਹਨੂੰ ਕਦੋਂ ਇਹਨਾਂ ਨੇ ਦੋਸ਼ ਮੁਕਤ ਕਰਤਾ, ਕਦੋਂ ਉਹਦੀ ਐਲ ਓ ਸੀ ਹਟਾਤੀ, ਚੌਵੀ ਘੰਟੇ ਤੇ ਬਾਹਰ ਕੱਢਤਾ। ਮਤਲਬ ਗਵਰਨਮੈਂਟ ਸਿੱਧੇ ਤੌਰ ਦੇ ਉੱਤੇ, ਖਾਸ ਕਰਕੇ ਜਿਹੜੀ ਪੰਜਾਬ ਸਰਕਾਰ ਹੈ, ਸਿੱਧੇ ਤੌਰ ਤੇ ਦਖਲਅੰਦਾਜ਼ੀ ਕਰ ਰਹੀ ਹੈ।
ਚਲ ਜੀ। ਬਾਪੂ ਜੀ, ਇੱਕ ਚੜ੍ਹਾਈ ਤਾਂ ਮੰਨਦੇ ਹਾਂ, ਤੇ ਹੋਰ ਕੀ ਕਾਰਨ ਹਜੇ ਤੱਕ ਤੁਹਾਨੂੰ ਪਤਾ ਲੱਗਿਆ ਵੀ ਤਿੰਨਾਂ ਸਾਲਾਂ ਦੇ ਕਾਰਨ ਕੀ ਨਿਕਲੇ? ਚਲੋ ਚੜ੍ਹਾਈ ਤਾਂ ਆਪਾਂ ਮੰਨਦੇ ਹਾਂ, ਹੋਰ ਕੀ ਕਾਰਨ ਮੂਹਰੇ ਨਿਕਲ ਕੇ ਕੋਈ ਸਾਹਮਣੇ ਆਇਆ?
ਕਾਰਨ ਤਾਂ ਜੀ ਦੇਖੋ ਕਈ ਨੇ। ਹੁਣ ਮੈਂ ਇਹਦਾ ਕੇਸ ਜਿਹੜਾ ਅਦਾਲਤ ਦੇ ਵਿੱਚ ਬੜੀ ਨਾਜ਼ੁਕ ਮੋੜ ਤੇ, ਮੈਂ ਬਹੁਤੀਆਂ ਗੱਲਾਂ ਤੁਹਾਨੂੰ ਨਹੀਂ ਦੱਸ ਨਹੀਂ ਕਰ ਸਕਦੇ। ਇਹ ਅੰਦਰਲੀਆਂ ਗੱਲਾਂ ਹੁੰਦੀਆਂ ਨੇ। ਥੋੜਾ ਜਿਹਾ ਸਮਾਂ ਦਿਓ, ਮੈਂ ਜਦ ਆਪਾਂ ਦੁਬਾਰਾ ਕਿਤੇ ਅਗਲੀ ਤੇ ਬਰਸੀ ਦੇ ਉੱਤੇ ਸਾਰੇ ਪਤਾ।
ਬਹੁਤ ਬਹੁਤ।